ਅੱਜ ਸਮਰਾਲਾ ਤਹਿਸੀਲ ਵਿੱਚ ਇੱਕ ਵੱਡਾ ਹੰਗਾਮਾ ਹੋਇਆ ਹੈ, ਜਿਸ ਵਿੱਚ ਸਮਰਾਲਾ ਤਹਿਸੀਲ ਵਿੱਚ ਲੱਗੇ ਪਟਵਾਰੀ ਚਮਨ ਲਾਲ ਵੱਲੋਂ ਪਿੰਡ ਮਾਨਕੀ ਦੀ ਜ਼ਮੀਨ ਦੇ ਇੰਤਕਾਲ ਚੜਾਉਣ ਦੇ 7 ਲੱਖ ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ ਲੱਗੇ ਨੇ ਅਤੇ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਦੇ ਮਿਲੀ ਭੁਗਤ ਹੋਣ ਦੇ ਇਲਜ਼ਾਮ ਵੀ ਲੱਗੇ ਨੇ। ਇਸ ਸਬੰਧ ਵਿੱਚ ਪੀੜਤ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸਮਰਾਲਾ ਤਹਿਸੀਲ ਵਿੱਚ ਗੇਟ ਤੋਂ ਸ਼ੁਰੂ ਹੋ ਕੇ ਨਾਇਬ ਤਹਿਸੀਲਦਾਰ ਦੇ ਦਫ਼ਤਰ ਤੱਕ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ, ਜਿਸ ਵਿੱਚ ਪਿੰਡ ਮਾਨਕੀ ਦੇ ਪੀੜਤ ਪਰਿਵਾਰ ਨੇ ਪਟਵਾਰੀ ਚਮਨ ਲਾਲ, ਨਾਇਬ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਪੀੜਤ ਪਰਿਵਾਰ ਤੇ ਉਹਨਾਂ ਸਾਥੀਆਂ ਵੱਲੋਂ ਇਲਜ਼ਾਮ ਲਗਾਇਆ ਕਿ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੈ ਅਤੇ ਜਸਵੀਰ ਸਿੰਘ ਦੇ ਪਿਤਾ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਆਪਣੀ ਜ਼ਮੀਨ ਦੇ ਇੰਤਕਾਲ ਲਈ ਕਰੀਬ 9 ਮਹੀਨਿਆਂ ਤੋਂ ਸਮਰਾਲਾ ਤਹਿਸੀਲ ਦੇ ਚੱਕਰ ਲਗਾ ਰਹੇ ਨੇ ਅਤੇ ਹੁਣ ਤੱਕ 20,000 ਰੁਪਏ ਰਿਸ਼ਵਤ ਪਟਵਾਰੀ ਚਮਨ ਲਾਲ ਨੂੰ ਪੀੜਤ ਪਰਿਵਾਰ ਦੇ ਚੁੱਕੇ ਨੇ ਅਤੇ ਹੁਣ ਪਟਵਾਰੀ 7 ਲੱਖ ਰੁਪਏ ਰਿਸ਼ਵਤ ਜ਼ਮੀਨ ਦਾ ਇੰਤਕਾਲ ਚੜਾਉਣ ਲਈ ਮੰਗ ਰਿਹਾ ਹੈ ਅਤੇ ਇਸ ਮਾਮਲੇ ਵਿੱਚ ਸਮਰਾਲਾ ਨਾਇਬ ਤਹਿਸੀਲਦਾਰ ਦੀ ਮਿਲੀ ਭੁਗਤ ਹੋਣ ਦੇ ਵੀ ਇਲਜ਼ਾਮ ਲੱਗੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਮਰਾਲਾ ਤਹਿਸੀਲ ਦੇ ਵਿੱਚ, ਕੀ ਮਾਮਲਾ ਹੈ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੜ੍ਹ ਰਹੇ। ਵਿਰਾਸਤ।
ਤੁਹਾਡਾ ਪਿੰਡ ਕਿਹੜਾ?
ਮਾਨਕੀ ਜੀ।
ਕਿਸ ਚੀਜ਼ ਦਾ ਇੰਤਕਾਲ ਹੈ? ਪੂਰਾ ਮਾਮਲਾ।
ਠੀਕ ਹੈ ਜੀ, ਸਾਡੇ ਡੈਡੀ 2022 ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ, ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਵੈਨ ਚੋਂ ਜਵਾਕ ਲਾਹਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ, ਤੁਹਾਡਾ 7 ਲੱਖ ਰਿਸ਼ਵਤ ਮੰਗੀ ਗਈ ਹੈ।
ਹਾਂਜੀ।
ਕਿਸ ਗੱਲ ਦੀ?
ਬਸ ਇਹੀ ਵੀ ਇੰਤਕਾਲ ਚਾੜਾਂਗੇ।
ਗਵਾਹ ਜੀ ਦੋਹੇ।
ਹਾਂ।
ਗਵਾਹ ਜੀ, ਪਟਵਾਰੀ ਨੇ ਸਾਤੋਂ 7 ਲੱਖ ਰੁਪਏ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ। ਇਹਨਾਂ ਨੇ 10,000 ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ 10-15 ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ ਗਲਤ ਨਹੀਂ ਗੇ।
ਪਟਵਾਰੀ ਦਾ ਕੀ ਨਾਮ ਹੈ ਜੀ?
ਚਮਨ ਲਾਲ ਜੀ।
ਚਮਨ।
ਹਾਂਜੀ।
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਂਦੇ ਆ।
ਜਨਵਰੀ ਦੇ ਜੀ।
ਤਹਿਸੀਲਦਾਰ ਕਿੰਨੀ ਵਾਰ?
ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ।
ਅਸੀਂ ਸਰੌਦੀ ਵੀ ਗਏ ਆ ਜੀ, ਉੱਥੇ ਡੀਸੀ ਆਏ ਹੋਏ ਸੀਗੇ।
ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ।
ਤੁਸੀਂ ਕੀ ਸਟੈਪ ਚੱਕੋਗੇ, ਤੁਹਾਡਾ ਹੱਲ ਨਾ ਹੋਇਆ?
ਸਟੈਪ ਕੀ ਹੈ?
ਅਸੀਂ ਅੱਗੇ ਜਾਵਾਂਗੇ।
ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ ਜੀ, ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਪੂਰਾ। ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ। ਇਹ ਕਿਤੇ ਸਮਝਦੇ ਨਹੀਂ ਜੀ।
ਲਿਮਟ ਬਣੀ ਹੋਈ ਆ, ਬੈਂਕ ਵਾਲੇ ਗੇੜੇ ਮਾਰਦੇ।
ਇਹ ਤਾਂ ਅੰਦਰ ਬੈਠੇ ਨੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ।
ਭਾਈ, ਕੀ ਮਾਮਲਾ ਹੋਇਆ ਅੱਜ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹੋ।
ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ। 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਹਾਂ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਹੈ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ।
ਪਟਵਾਰੀ ਦਾ ਨਾਮ ਕੀ ਹੈ?
ਚਮਨ ਲਾਲ ਜੀ, ਚਮਨ ਲਾਲ। ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। ਪਟਵਾਰੀ ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜ ਨਾ ਸੌਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ, ਵੀ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹ ਤਾਂ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਤਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਲਗਾਉਂਦੇ ਹੋ? ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ ਪਟਵਾਰੀ ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦੇ ਬੰਦਿਆਂ ਨੇ ਸਾਰੇ ਗੰਦ ਕੀਤਾ ਹੋਇਆ।
ਜੇ ਤੁਹਾਡਾ ਹੱਲ ਨਾ ਹੋਇਆ ਤੁਸੀਂ ਕੀ ਕਰੋਗੇ?
ਪਿੰਡਾਂ ਵਾਲੀ ਜੱਟ ਸੌਦਾ ਸਾਰੇ ਲਿਆ ਕੇ ਖੇਤੀਬਾੜੀ ਵਾਲੀ ਟਰਾਲੀਆਂ ਨੂੰ ਨਾਰੇ ਲਾਵਾਂਗੇ ਜੀ, ਕਚਹਿਰੀਆਂ ਕਰ ਦਿਆਂਗੇ ਬੰਦ। ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ, ਜ਼ਿੰਮੇਵਾਰ ਇਹ ਹੋਣਗੇ। ਸਾਨੂੰ ਦੱਸੋ ਰੀਜਨ ਕੀ ਆ? ਐਪਲੀਕੇਸ਼ਨ ਇਹ ਤੇ ਨਹੀਂ ਆਈ ਹੋਈ ਨਾ ਦਰਜੀ SDM ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਇਹ, ਠੀਕ ਨਹੀਂ ਗਾ? ਉਹ ਲਿਆਉਣਾ ਚਾਹੁੰਦੇ ਨੇ ਸਾਨੂੰ 8 ਮਹੀਨੇ ਹਾਂਜੀ ਹਾਂਜੀ।
ਤੰਗ ਕੀਤਾ ਗਿਆ ਸਾਨੂੰ। ਤੰਗ ਕਰਦੀ ਆ, ਆਹੀ ਗੱਲ ਪਿੱਛੇ ਸਾਡੇ ਪੈਸੇ ਮੋੜੋ। ਲਾਣੇਦਾਰ ਨੇ 10 ਲੱਖ ਵੀ
ਇਹ ਵਿਚਾਰੇ ਗਰੀਬ ਬੰਦੇ ਨੇ ਜੀ, ਗਰੀਬਾਂ ਨਾਲ ਇਹ ਸਾਰਾ ਧੱਕਾ ਹੁੰਦਾ, ਬੜੇ ਬੰਦੇ ਦਾ ਕੰਮ ਹੁੰਦਾ। MLA ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ। ਜੇ ਹੱਲ ਨਾ ਹੋਏ ਮਰਨਗੇ, ਉਹਦੇ ਜ਼ਿੰਮੇਵਾਰ ਇਹ ਨੇ, ਠੀਕ ਹੈ ਬਾਈ?
ਹਾਂਜੀ ਹਾਂ।
ਤੇ ਦੂਜੀ ਨੰਬਰ ਗੱਲ, ਅਸੀਂ ਧਰਨਾ ਲਾਵਾਂਗੇ, ਦਬਣੇ ਵਾਲੇ ਅਸੀਂ ਹੈ ਨਹੀਂਗੇ। ਵੋਟ ਅਸੀਂ ਵੀ ਇਹਨਾਂ ਨੂੰ ਪਾਈ ਸੀ, ਇਹਨਾਂ ਨੂੰ ਵੋਟ ਪਾਈ ਸੀ, ਪਰ ਅੱਜ ਅਸੀਂ ਪਛਤਾ ਰਹੇ ਹਾਂ ਵੀ ਆਹ ਨਾ ਮਿਲਣਾ ਸੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ।
ਕਚਹਿਰੀਆਂ ਜਾਵਾਂਗੇ।
ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਮਨਜੀਤ ਸਿੰਘ।
ਅੱਜ ਤਹਿਸੀਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ ਸਰਕਾਰ ਦੇ ਖਿਲਾਫ, ਰਿਸ਼ਵਤਖੋਰੀ ਦੇ ਖਿਲਾਫ।
ਹਾਂਜੀ। ਹਾਂਜੀ।
ਕੀ ਮਾਮਲਾ ਸੀ?
ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ 11/7/2024 ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ SDM ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਆ।
ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ 7 ਲੱਖ।
ਹਾਂਜੀ, ਪਟਵਾਰੀ, ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ 20,000 ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ 7 ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
7 ਕਿੱਲੇ?
7 ਕਿੱਲੇ ਨੇ ਜੀ ਟੋਟਲ, 7 ਲੱਖ ਰੁਪਇਆ। ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ, ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਵਾਰ ਰਿਸ਼ਵਤਖੋਰ ਤੇ ਨੱਥ।
ਸਭ ਝੂਠੇ ਦਾਅਵੇ ਨੇ ਜੀ, ਕੋਈ ਕੰਮ ਨਹੀਂ ਹੁੰਦਾ।
ਠੀਕ ਆ।
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ।
ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕਿਸੇ ਕੋਈ ਕੰਮ ਨਹੀਂ ਹੁੰਦਾ ਉਰੇ ਰਿਸ਼ਵਤ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਡਬਲ ਹੋ ਗਿਆ ਜੀ ਕੰਮ। ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਹਾਂ।
ਅਸੀਂ ਤਾਂ ਦੁਖੀ ਹੋ ਕੇ ਆਉਂਦੇ ਹਾਂ ਜੀ, ਆਪ
ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਸਾਨੂੰ ਪਹਿਲਾਂ ਝੂਠਾ 3 ਵਜੇ ਦਾ ਟਾਈਮ ਦੇ ਕੇ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ, ਅਸੀਂ ਧਰਨਾ ਲਾਵਾਂਗੇ ਜੀ। ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ, ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਜਵਾਕ ਨੇ ਜੀ ਬਾਹਰ, ਸਾਡਾ ਕੰਮ ਨਹੀਂ ਕਰਦੇ ਇਹ। ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ, ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ।
ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ।
ਹਾਂ।
ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਗਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਇਸ ਬਾਰੇ, ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ। ਬਟ ਮੈਂ ਪਟਵਾਰੀ ਨੂੰ, ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਮੈਂ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ 23 ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀਨਾਮਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਬੁਲਾਉਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ 7 ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ 7 ਲੱਖ ਸਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ 7 ਲੱਖ ਰੁਪਏ ਮੰਗ ਰਹੇ ਨੇ, ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ 20,000 ਰੁਪਏ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸਡੀਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸਡੀਐਮ ਸਾਹਿਬ ਦੇ ਨੌਲੇਜ 'ਚ ਲਿਆ ਦਿੰਦਾ ਇਹ ਸਾਰੀ ਗੱਲ।